ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਜਿਹੜੇ ਕਹਿੰਦੇ ਆ ਵੀ ਸਰਕਾਰਾਂ ਨਹੀਂ ਡੋਬਦੀਆਂ, ਤੇ ਸਰਕਾਰਾਂ ਦੇ ਹੀ ਕੰਮ ਆ। ਆਹ ਦੇਖੋ, ਆਹ ਲੈਵਲ ਦੇਖੋ, ਲੈਵਲ ਇਹ ਉੱਪਰ ਹੁੰਦਾ ਗਾ ਤੇ ਇਹ ਆਇਆ ਪਿਆ ਥੱਲੇ। ਇਹ ਰਾਜਸਥਾਨ ਵਾਲੀ ਨਹਿਰ ਆ। ਦੇਖੋ ਤੁਸੀਂ, ਇਹਦੇ ਵਿੱਚ ਤਾਂ ਪਾਣੀ ਕਿੰਨਾ ਨੀਵਾਂ ਹੋਇਆ ਪਿਆ ਹਨਾ, ਤੇ ਉਹ ਦੇਖੋ ਕਿੰਨਾ ਲੈਵਲ ਥੱਲੇ ਆ। ਤੇ ਤੁਹਾਨੂੰ ਹੋਰ ਦਿਖਾਉਣੇ ਆ, ਇੱਧਰਲੀ ਸਾਈਡ ਦੇਖੋ ਜੀ, ਆਹ ਦੇਖੋ, ਇੱਧਰਲੇ ਪਾਸੇ ਆਓ, ਫਿਰ ਤੁਹਾਨੂੰ ਪਤਾ ਲੱਗੂਗਾ, ਠੀਕ ਆ ਨਾ। ਤੇ ਆਹ ਹੈਗੀ ਆ ਪੰਜਾਬ ਵਾਲੀ ਸਾਈਡ। ਤੁਸੀਂ ਇੱਧਰ ਦੇਖੋ ਕਿੰਨਾ ਪਾਣੀ ਛੱਡਿਆ ਹੋਇਆ ਗਾ, ਸਾਰੇ ਚੈਨਲ, ਸਾਰੇ ਦਰ ਉੱਪਰ ਚੱਕੇ ਹੋਏ ਨੇ। ਦੇਖੋ ਤੁਸੀਂ, ਜਮਾਂ ਉੱਪਰ ਆ ਪਲੜੀਆਂ ਦੇ ਉੱਪਰ ਚੜ੍ਹਨ ਵਾਲਾ ਨਾ ਪਾਣੀ, ਦੇਖੋ ਕਿੰਨਾ ਤੇਜ਼, ਕਿੰਨੀ ਸਪੀਡ, ਕਿੰਨਾ ਵਹਾਅ ਗਾ। ਤੇ ਇਹ ਸਭ ਹੈ ਕਾਰਨਾਮੇ ਸਰਕਾਰ ਦੇ, ਠੀਕ ਹੈ ਨਾ। ਸਰਕਾਰ ਨੂੰ ਆਹ ਤੁਸੀਂ ਪਿੱਛੇ ਜੋ ਧਰਨੇ ਲੱਗੇ ਸੀਗੇ ਜ਼ਮੀਨਾਂ ਕਰਕੇ, ਠੀਕ ਹੈ ਨਾ, ਤੇ ਪੰਜਾਬ ਨੇ ਜੋ ਕਿ ਮੁੱਦਾ ਜਿੱਤਿਆ ਸੀਗਾ, ਤੇ ਉਸ ਕਰਕੇ ਫਿਰ ਸਰਕਾਰਾਂ ਨੇ ਇਹ ਸਕੀਮ ਲੜਾਈ ਆ ਵੀ ਅਸੀਂ ਹੁਣ ਇੱਦਾਂ ਖੱਜਲ ਖਰਾਬ ਕਰੀਏ ਪੰਜਾਬ ਨੂੰ। ਇਹ ਸਿਰਫ ਇੱਕ ਪੰਜਾਬ ਨੂੰ ਖੱਜਲ ਖਰਾਬ ਕਰਨ ਵਾਸਤੇ ਆ। ਜਿਵੇਂ ਕਿ ਪਹਿਲਾਂ ਵੀ 1988 ਦੇ ਵਿੱਚ, ਇਹ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਜੋ ਪਾਣੀ ਆਇਆ ਗਾ ਇੰਨਾ ਪੰਜਾਬ ਦੇ ਵਿੱਚ, ਇਹ ਸਿਰਫ ਇੱਕ ਸਰਕਾਰਾਂ ਨੇ ਛੱਡਿਆ ਸੀਗਾ ਤੇ ਇਹ ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਤੇ ਹਜੇ ਵੀ ਪੰਜਾਬ ਨੂੰ ਸੁਧਰਨ ਦੀ ਕੋਸ਼ਿਸ਼ ਆ ਵੀ ਜੋ ਆਪਣੀਆਂ ਜ਼ਮੀਨਾਂ ਗਾ, ਠੀਕ ਹੈ ਨਾ, ਕਿਸੇ ਵੀ ਤਰ੍ਹਾਂ ਵੇਚਣ ਦੀ ਕੋਸ਼ਿਸ਼ ਨਾ ਕਰੋ ਜੇ। ਤੇ ਇਹ ਸਰਕਾਰਾਂ ਨੇ ਇੱਧਰ ਦਬਾਅ ਪਾਉਣ ਨੂੰ ਹੀ ਇਹ ਪਾਣੀ ਛੱਡਦੇ ਹੈਗੇ ਆ। ਤੇ ਨਾਲੇ ਦੇਖਿਆ ਜਾਵੇ, ਇਹ ਉੱਤਰ ਏਰੀਆ ਗਾ, ਉੱਤਰ ਦਿਸ਼ਾ, ਠੀਕ ਹੈ ਨਾ, ਉੱਤਰ ਦਿਸ਼ਾ ਜੋ ਹੈਗੀ ਆ, ਉਹ ਕਦੇ ਵੀ ਇੱਦਾਂ ਪਾਣੀ ਦੇ ਨਾਲ ਡੁੱਬ ਨਹੀਂ ਸਕਦੀ, ਕਿਉਂਕਿ ਉੱਚਾ ਗਾ ਲੈਵਲ ਸਭ ਤੋਂ। ਇਸੇ ਕਰਕੇ ਸਮਝਣ ਦੀ ਕੋਸ਼ਿਸ਼ ਕਰੋ।